ਲੁਧਿਆਣਾ ਭਦੋੜ ਹਾਊਸ ਦੇ ਲਾਗੇ ਐਕਟੀਵਾ ਸਵਾਰ ਮਹਿਲਾ ਚੈਨ ਸਨੈਚਿੰਗ ਦਾ ਸ਼ਿਕਾਰ ਹੋ ਗਈ। ਦੱਸਦੀ ਹੈ ਕਿ ਮਹਿਲਾ ਦਾ ਪਰਸ ਲੈ ਕੇ ਚੋਰ ਰਫੂ ਚੱਕਰ ਹੋ ਗਏ। ਦੱਸਦੇ ਤੇ ਵਾਰਦਾਤ ਦੇ ਦੌਰਾਨ ਮਹਿਲਾ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ ਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਦੀ ਕਿ ਲੁਧਿਆਣਾ ਸ਼ਹਿਰ ਤੋਂ ਲਗਾਤਾਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਦੋਂ ਕੋਈ ਮਹਿਲਾ ਸੜਕ ਤੇ ਤੁਰੀ ਜਾਂਦੀ ਆ ਤੇ ਅਚਾਨਕ ਕੁਝ ਨਕਾਬਪੋਸ਼ ਲੁਟੇਰੇ ਆ ਕੇ ਉਸ ਦਾ ਸਮਾਨ, ਉਸ ਦੀ ਚੈਨ ਜਾਂ ਕੰਨ ਦੀਆਂ ਵਾਲੀਆਂ ਖੋਹ ਕੇ ਰਫੂ ਚੱਕਰ ਹੋ ਜਾਂਦੇ ਨੇ। ਤੇ ਤਾਜ਼ਾ ਮਾਮਲਾ ਲੁਧਿਆਣਾ ਭਦੋੜ ਹਾਊਸ ਤੋਂ ਸਾਹਮਣੇ ਆਇਆ, ਜਿੱਥੇ ਐਕਟੀਵਾ ਸਵਾਰ ਮਹਿਲਾ ਨੂੰ ਸਨੈਚਰਾਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ।
ਇਹ ਮੇਰੇ ਬੇਟੇ ਨੂੰ ਲੈਣ ਜਾ ਰਹੀ ਸਕੂਲੇ, ਇਹਦਾ ਟ੍ਰਿਪ ਸੀਗਾ।
ਅੱਛਾ।
ਸ਼ਾਮੀ ਉੱਥੋਂ ਲੈ ਕੇ ਆ ਰਹੇ ਸੀਗੇ, ਆਹ ਭਦੋੜ ਹਾਊਸ ਦੇ ਬਾਹਰੋਂ ਸਾਈਡ 'ਤੇ ਪਰਸ ਪਾਇਆ ਹੋਇਆ ਸੀ ਅਤੇ ਉਹਨੇ ਸਨੈਚ ਕੀਤਾ ਅਤੇ ਉਹ ਸਾਰੀਆਂ ਸੱਟਾਂ ਲੱਗੀਆਂ।
ਕਿਹੜੀ ਕਿਹਤੇ ਆਇਆ ਸੀ ਬੰਦਾ ਕੋਈ?
ਉਹ ਮੇਰਾ ਖਿਆਲ ਕਿਤੇ ਸੀਗਾ ਬੇਟਾ, ਬਾਈਕ 'ਤੇ ਸੀਗਾ ਮੈਂ ਵੀ, ਕਿਉਂਕਿ ਮੈਂ ਨਹੀਂ ਸੀਗਾ, ਇਹ ਦੋਵੇਂ ਜਣੇ ਸੀਗੇ।
ਕਿੰਨੇ ਦਾ ਨੁਕਸਾਨ ਹੋਇਆ?
4-5 ਹਜ਼ਾਰ ਤਾਂ ਉਹ ਸੀਗਾ ਅਤੇ ਇੱਕ ਫੋਨ ਸੀਗਾ ਨਵਾਂ ਜਿਹੜਾ S23।
ਅੱਛਾ।
ਅਤੇ ਉਹ ਚਲੋ ਫੋਨ ਦਾ ਤਾਂ ਚੱਲ ਮੈਂ ਕਹਿੰਦਾ ਇਹੋ ਜਿਹਾ ਵੀ ਕ੍ਰਾਈਮ।
ਕਿੰਨੇ ਸੱਟਾਂ ਲੱਗੀਆਂ ਤੁਸੀਂ ਵੀ ਲੱਗੇ?
ਕਾਫੀ ਸੱਟਾਂ ਲੱਗੀਆਂ ਜੀ।
ਨਹੀਂ, ਇਹ ਇਕੱਲੇ ਹੈਗੇ ਸੀ ਇਹ?
ਇਹ ਦੋਵੇਂ ਜਣੇ ਸੀਗੇ ਜੀ।
ਬੇਟਾ, ਤੁਹਾਡੇ ਵੀ ਲੱਗੀ ਹੈ?
ਇਹਦੇ ਥੋੜ੍ਹੀਆਂ ਜਿਹੀਆਂ ਰਗੜਾਂ ਹੀ ਆ ਬਸ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਕਿ ਸ਼ਹਿਰ ਦੇ ਵਿੱਚ ਬਹੁਤ ਮਾਹੌਲ
ਬਹੁਤ ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਜੀ।
ਥਾਣਾ ਕਿਹੜਾ ਪੈਂਦਾ ਤੁਹਾਡੇ ਇਲਾਕੇ?
ਸਾਡਾ ਤਾਂ ਜੀ
ਸ਼ਿੰਗਾਰ
ਸ਼ਿੰਗਾਰ ਬਸਤੀ ਵੱਲ, ਹਾਂ ਹਾਂਜੀ। ਅਤੇ ਬਾਕੀ ਜਿੱਥੇ ਹੋਇਆ ਕੋਤਵਾਲੀ ਦਾ ਏਰੀਆ ਹੈ ਜੀ ਉਹ।
ਕਿੱਥੇ ਹੋਇਆ, ਕਿੱਥੇ ਹੈ? ਚੌੜਾ ਬਾਜ਼ਾਰ?
ਜਿਹੜਾ ਭਦੌੜ ਹਾਊਸ ਉੱਤਰਦੇ ਜਿਹੜਾ ਪੁਲ ਆ।
ਅੱਛਾ।
ਹਾਂ, ਉੱਥੋਂ ਹੀ।